ਚਾਚਾ ਲਾ ਦੇ ਸਾਈਡ ਤੇ।
ਕੀ ਨਾਮ ਹੈ ਵੀਰੇ ਤੁਹਾਡਾ?
ਜਸਵਿੰਦਰ ਸਿੰਘ।
ਕਿਹੜਾ ਪਿੰਡ?
ਫੁੱਲਾਂ ਮਿੱਠੀ।
ਕੀ ਹੋਇਆ ਕੀ?
ਉਹ ਤਾਂ ਬਸ ਲਿਹਾਜੀ ਨਾਲ ਹੀ ਗਏ ਸੀ ਅੱਜ ਵੀ ਜਿਹੜੇ ਮੇਰੇ ਨਾਲ ਕੰਮ ਕਰਦੇ ਆ ਮੁੰਡੇ, ਤੇ ਆਪਣਾ ਮੇਲੇ 'ਤੇ ਜਾਣਾ ਸੀਗਾ ਤੇ ਮੇਰੇ ਨਾਲ ਮੁੰਡਾ ਵੀ ਆਪਣਾ ਉਹ ਭੁੱਖਿਆਂ ਵਾਲੀ ਤੋਂ ਬੰਦਾ ਹੈਗਾ ਬਜ਼ੁਰਗ, ਤੇ ਉਹ ਵੀ ਕੰਮ ਕਰਦਾ ਹੈਗਾ ਮੇਰੇ ਪਲਾਂਟ 'ਤੇ। ਤੇ ਕਹਿੰਦੇ ਖੁੰਦੇ ਵੀ ਆ, ਉਹ ਕਹਿੰਦੇ ਵੀ ਆ ਠੇਕੇ 'ਤੇ ਖੜ੍ਹ ਗਏ। ਉਹ ਕਹਿੰਦੇ ਵੀ ਚੱਲ ਪੈਗ ਪੁੱਗ ਲਾਉਣਾ ਅਸੀਂ ਵੀ ਉਹ ਛੱਡ ਕੇ ਇਹਨੂੰ ਲਾਉਣ ਵੀ ਛੱਡਣ ਜਾਂਦੇ ਸੀਗੇ। ਤੇ ਮੋਹਰੋਂ ਪਤਾ ਨਹੀਂ ਵੀ ਜਿਹੜਾ ਵੀ ਨਿੱਕੇ ਭਰਾ ਦਾ ਮਤਲਬ ਵੀ ਲੜਾਈ ਸੀ, ਨਿੱਕੇ ਭਰਾ ਦੀ ਸੱਟਾਂ ਮਾਰ ਗਏ ਸੀ ਤਾਂ ਕਰਕੇ, ਤੇ ਉਹੀ ਮੁੰਡੇ ਤੇ ਪਤਾ ਨਹੀਂ ਕਿਵੇਂ ਕਰ ਕਰਾ ਕੇ ਵੀ ਸਾਹਮਣੇ ਮੋਟਰਸਾਈਕਲ 'ਤੇ ਲਾ ਕੇ ਵੀ ਸਾਹਮਣੇ ਆ ਗਏ। ਤੇ ਜਿਹੜਾ ਮੁੰਡਾ ਵੀ ਮੇਰੇ ਨਾਲ ਸੀ ਉਹ ਕਹਿੰਦਾ ਵੀ ਪਹਿਲਾਂ ਮੈਂ ਉਹਨੂੰ ਘੱਲਤਾ, ਮੈਂ ਕਿਹਾ ਵੀ ਐਂ ਕਰਕੇ ਵੀ ਕੀ ਕਹਿੰਦੇ ਆ, ਤੇ ਉਹ ਕਹਿੰਦਾ ਵੀ ਕੋਈ ਗੱਲਬਾਤ ਹੀ ਕਰਨੀ ਹੈ ਵੀ ਰੌਲਾ ਤਾਂ ਨਿਬੜਿਆ ਹੀ ਹੈ। ਕਰਦੇ ਕਰਾਉਂਦੇ ਤੇ ਜੋ ਕੋਲੇ ਆ ਗਏ ਤੇ ਭੈਣ ਐ ਪਰ ਕੇ ਵੀ ਫੈ- ਵੀ ਫਾਇਰ ਕੱਢ ਕੇ ਪਿਸਟਲ ਕੱਢ ਕੇ ਫਾਇਰ ਮਾਰਿਆ ਤੇ ਮੁੜ ਉਹ ਡਿੱਗ ਪਿਆ, ਮੁੜੋਂ ਸਿਰ ਸੁਰ ਚ ਮਾਰਤਾ ਤੇ ਮੋਰੋਂ ਬਾਬ ਵੀ ਜਿਹੜਾ ਉਹ ਠੇਕਾ ਪੱਕੇ ਵਾਲਾ ਫੁੱਲੜ ਰੋਡ, ਫੁੱਲੜ ਫੁੱਲੜ ਰੋਡ ਤੇ।
ਫਾਇਰਿੰਗ ਹੋਈ ਕਿੱਥੇ ਹੈ, ਕਿੰਨੇ ਵਜੇ ਦਾ ਟਾਈਮ ਸਾਰੀ ਕਾਰਨ ਕੀ ਹੈ ਲੜਾਈ ਦਾ ਇਹ ਗੱਲ?
ਪਹਿਲਾਂ ਵੀ ਜਿਹੜਾ ਉਹ ਮੇਨ ਕਾਰਨ ਤਾਂ ਬਸ ਵੀ ਜਿਹੜਾ ਵੀ ਮੇਰੇ ਭਰਾ ਨੂੰ ਪਹਿਲਾਂ ਤਾਂ ਪੈਸੇ ਖੋਹਣ ਦੇ ਮਾਰੇ ਵੀ ਸੱਟਾਂ ਮਾਰ ਗਈ ਸੀ।
ਹੂੰ।
ਉਦੋਂ ਬਾਅਦ ਜਦੋਂ ਵੀ ਛੋਟਾ ਵੀ ਸਹੀ ਹੋ ਗਿਆ ਤੇ ਮੋਰੋ ਫੇਰ ਲੜਾਈ ਹੋਈ ਤੇ ਮੋਰੋ ਜਿਹੜਾ ਉਹਨਾਂ ਚੋਂ ਮੁੰਡਾ ਸੀਗਾ ਵੀ ਉਹ ਮਰ ਗਿਆ। ਜ਼ੀਰੋ ਫੁੱਲੋਂ ਮਿੱਠੀ ਤੋਂ।
ਤੁਸੀਂ ਕਿਹੜੇ ਪਿੰਡੋਂ? ਹੋਲੀ।
ਫੁੱਲੋਂ ਮਿੱਠੀ।
ਤੇ ਅਹ, ਜਿਹਨੇ ਫਾਇਰਿੰਗ ਕੀਤੀ ਆ ਉਹ ਕੌਣ ਆ?
ਉਹ ਆਪਣਾ ਬੰਤੂ ਹੈਗਾ ਕੋਠੀ ਦਾ ਤੇ ਇੱਕ ਬਸ ਉਹ ਆਕਾਸ਼ ਹੈਗਾ ਗੱਦੋ ਸੰਗਤ ਮੰਡੀ ਦਾ।
ਫਾਇਰਿੰਗ ਕਿੰਨੇ ਫਾਇਰ ਹੋਏ?
ਵੀ ਇੱਕ ਤਾਂ ਬਸ ਵੀ ਵੱਜੇ ਹੀ ਹੈ ਮੇਰੇ ਅ, ਬਸ ਆਹ ਥਾਂ ਤੇ ਹੈ ਵੀ ਪੱਟ ਤੇ ਹੈ, ਪੱਟ ਤੇ ਹੈਗਾ। ਤੇ ਦੂਜੇ ਵੇਲੇ ਜਦੋਂ ਨੂੰ ਲੋਡ ਕਰਨ ਲੱਗਿਆ ਤੇ ਨਾਲ ਦੀ ਨਾਲ ਵੀ ਪਾਸਾ ਪੂਸਾ ਵੱਟ ਗਿਆ, ਵੀ ਸਾਈਡ ਤੇ ਲੰਘ ਗਿਆ, ਤਾਂ ਕਰਕੇ।
ਕਿੰਨੇ ਦੋ ਫਾਇਰ ਕੀਤੇ?
ਦੋ ਫਿਰ।
ਅੱਛਾ, ਤੁਹਾਨੂੰ ਸਿੱਧਾ ਇੱਥੇ ਹੀ ਲੈ ਕੇ ਆਏ ਫਿਰ?
ਮੋਰੋਂ ਜਿਹੜਾ ਹੋਰ ਫੈਂਡੀ ਰੋਡ ਤੇ ਸਰਾਂ ਹਸਪੀਟਲ ਹੈ ਤੇ ਉੱਥੇ ਲੈ ਗਏ ਸੀਗੇ ਕਿ ਰਾਉਂ ਵੀ ਪੱਟੀ ਪੁੱਟੀ ਕੀਤੀ ਤੇ ਨਾਲ ਦੀ ਨਾਲ ਵੀ ਐਂਬੂਲੈਂਸ ਆ ਗਈ।
ਹੂੰ।
ਤੁਸੀਂ ਕਿੰਨੇ ਜਣੇ ਸੀ ਤੇ ਉਹ ਕਿੰਨੇ ਜਣੇ ਸੀ?
ਮੈਂ ਹਾਲਾਤ ਵੀ ਇਕੱਲਾ ਹੀ ਸੀਗਾ, ਇਕੱਲਾ ਹੀ ਸੀਗਾ। ਬਾਕੀ ਤਾਂ ਬਸ ਜਾਣ ਪਛਾਣ ਦੇ ਬੰਦੇ ਉੱਥੇ ਖੜੇ ਸੀਗੇ ਵੀ ਤਾਂ ਕਰਕੇ ਵੀ ਜਿਹੜੇ ਬਜ਼ੁਰਗ ਸੀਗੇ ਜਿਹੜੇ ਮੇਰੇ ਨਾਲ ਕੰਮ ਕਰਦੇ ਹੈਗੇ, ਤਾਂ ਕਰਕੇ ਆਹ ਤਾਂ ਇਕੱਲਾ ਹੀ ਸੀ ਵੀ ਉੱਥੋਂ ਵੀ ਸੰਗ ਤੋਂ ਗਿਆ ਸੀਗਾ।
ਹੂੰ। ਹੂੰ।
ਤਾਂ
ਤੁਸੀਂ ਪੱਕਾ ਕਰ ਪੱਕਾ ਕਲਾ ਕਰਨ ਕੀ ਗਏ ਸੀਗੇ?
ਮਿਲੇ।
ਦੱਸਿਆ ਨਾ ਵੀ ਜਿਹੜੇ ਮੇਰੇ ਨਾਲ ਵੀ ਬਜ਼ੁਰਗ ਸੀ ਵੀ ਉੱਥੇ ਖੜੇ ਸੀਗੇ ਵੀ ਉਹ ਵੀ ਤਾਰਨ ਜਾ ਵੜੇ ਵੀ ਤਾਂ ਕਰਕੇ।
ਹੂੰ। ਅੱਛਾ, ਹੁਣ ਹੋਰ ਕਿਸੇ ਦੀ ਸੱਟਾਂ ਲੱਗੀਆਂ, ਸਿਰਫ ਤੁਹਾਡੀ ਲੱਗੀ?
ਉਹਨਾਂ ਨਾਲ ਇਕੱਲੇ ਮੇਰੀ ਲੱਗੀ।
ਤੁਹਾਡੀ ਲੱਗੀ।
ਉਹ ਦੂਜਾ ਕਿਸੇ ਨਾਲ ਵੀ ਜਾਣਦੇ ਨਹੀਂ ਸੀ ਕਿਸੇ ਨੂੰ ਲੜਾਈ ਲੜੂਈ ਦੇ ਕਰਕੇ।
ਹੁਣ ਤੁਹਾਨੂੰ ਕੌਣ ਲੈ ਕੇ ਕੌਣ ਆਇਆ ਇੱਥੇ?
ਇਸ ਤਰ੍ਹਾਂ ਹਸਪੀਟਲ ਵੀ ਆ ਵੀ ਐਂਬੂਲੈਂਸ ਵਾਲਾ ਬੰਦਾ ਹੀ ਲੈ ਕੇ ਆਇਆ ਹੈਗਾ।
ਪੁਲਿਸ ਨੂੰ ਲੈ ਕੇ ਮੌਕੇ ਤੇ ਕੋਈ ਪੁਲਿਸ ਪਹੁੰਚੀ ਸੀ ਉਸ ਘਟਨਾ ਤੇ? ਪੁਲਿਸ ਆ ਗਈ ਸੀ ਮੌਕੇ?
ਨਾ ਨਾ, ਇੱਥੇ ਬਸ ਇੱਥੇ ਆਏ ਹੈਗੇ, ਉੱਥੇ ਤਾਂ ਨਹੀਂ ਪਹੁੰਚ- ਉੱਥੇ ਕੋਈ ਨਹੀਂ ਆਇਆ।
ਉੱਥੇ ਕੋਈ ਨਹੀਂ ਆਇਆ ਪੁਲਿਸ ਵਾਲੇ?
ਅੱਛਾ, ਕੀ ਮੰਗ ਕੀ ਕਰਦੇ?
ਮੰਗ ਤਾਂ ਵੀ ਬਾਹਲਾ ਵੀ ਮਾਹੌਲ ਬਾਹਲਾ ਖਰਾਬ ਹੋਇਆ ਪਿਆ ਵੀ ਰੋਜ਼ ਦਾ ਕੰਮ ਹੀ ਹੈ। ਵੀ ਥੋੜ੍ਹੇ ਦਿਨ ਪਹਿਲਾਂ ਵੀ ਵੀ ਬੰਦਾ ਵੱਢ ਗਏ ਸੀਗੇ ਸੰਗਤ ਮੰਡੀ, ਉਹ ਕੋਲੇ ਬਲਾਕ ਦੇ ਕੋਲੇ ਵੀ ਪੁਲਿਸ ਸਟੇਸ਼ਨ ਵੀ ਥਾਣਾ ਵੀ ਕੋਲੇ ਹੈ ਤੇ ਬਲਾਕ ਵੀ ਕੋਲੇ ਹੈ ਤੇ ਬੰਦਾ ਵੀ ਪੰਜ ਕਰਮਾਂ ਦੇ ਕੋਲੇ ਬੰਦਾ ਵੱਢ ਜੇ ਵੀ ਉਹਦਾ ਮਾਹੌਲ ਬਸ ਵੀ ਸਰੀ ਪਿਆ ਬਸ ਵੀ।
ਕੰਮ ਕੀ ਕਰਦੇ ਭਾਜੀ?
ਮੈਂ ਫੈਕਟਰੀ 'ਚ ਲੱਗਿਆ ਬਈ।
ਠੀਕ।
ਮੈਂ ਸਿਕੰਦਰ ਕੁਮਾਰ, ਸੰਗਤ ਸਹਾਰਾ ਸੇਵਾ ਸੰਸਥਾ ਮਸ਼ਾਣਾ ਵਰਕਰ।
ਹੂੰ ਹੂੰ
ਸਾਨੂੰ ਕਾਲ ਆਈ ਸੀ ਸਾਡੇ ਹੈਲਪਲਾਈਨ ਨੰਬਰ 'ਤੇ ਕਿ ਰਿਫਾਈਨਰੀ ਰੋਡ 'ਤੇ ਕੋਈ ਵਾਰਦਾਤ ਹੋ ਚੁੱਕੀ ਹੈਗੀ, ਜਿਸ ਨੂੰ ਇੱਕ ਨੌਜਵਾਨ ਜੋ ਪੱਚੀ ਤੋਂ ਤੀਹ ਸਾਲ ਦਾ ਨੌਜਵਾਨ ਆ, ਜੋ ਜ਼ਖਮੀ ਹਾਲਾਤ ਵਿੱਚ ਮਿਲਿਆ, ਜਿਸ ਨੂੰ ਮੈਂ ਆਪਣੀ ਐਂਬੂਲੈਂਸ ਦੀ ਸਹਾਇਤਾ ਦੇ ਨਾਲ ਬਠਿੰਡਾ ਸਿਵਲ ਹਸਪਤਾਲ ਵਿਖੇ ਲੈ ਕੇ ਆਇਆ।
ਹੂੰ ਹੂੰ ਕਾਰਨਾਂ ਦਾ ਪਤਾ ਲੱਗਿਆ ਕੀ ਹੋਇਆ ਉੱਥੇ?
ਇਹ ਝਗੜੇ ਦਾ, ਲੜਾਈ ਝਗੜੇ ਦਾ ਕੇਸ ਹੈਗਾ ਜੀ ਤੇ ਜ਼ਖਮੀ ਕਾਫੀ, ਸਿਰ ਦੇ ਵਿੱਚ ਸੱਟਾਂ ਨੇ, ਇੱਕ ਪੱਟ ਦੇ ਵਿੱਚ ਫਾਇਰ ਵੱਜਿਆ ਹੋਇਆ ਜਿਹਦੇ ਛਾਪਲੇ ਮੌਜੂਦ ਨੇ ਤੇ ਜੇਰੇ ਇਲਾਜ ਜਿਹੜਾ ਸਿਵਲ ਹਸਪੀਟਲ ਜਾਰੀ ਹੈਗਾ।
ਹੂੰ ਹੂੰ
ਜਦੋਂ ਤੁਸੀਂ ਮੌਕੇ ਤੇ ਪਹੁੰਚੇ, ਕੀ ਹਾਲਾਤ ਸੀ ਉੱਥੇ? ਭੱਜ ਚੁੱਕੇ ਸੀਗੇ ਜਾਂ ਕੋਈ ਚੱਲ ਰਹੀ ਸੀ?
ਸਿਰਫ ਮੈਨੂੰ ਜੀ ਹਸਪੀਟਲ ਚੋਂ ਕਾਲ ਆਈ ਸੀ ਐਮਰਜੈਂਸੀ ਦੀ ਰੈਫਰ ਦੀ, ਮੈਂ ਰੈਫਰ ਮਰੀਜ਼ ਲੈ ਕੇ ਆਏਗਾ।
ਹੂੰ
ਰਿਫਾਈਨਰੀ ਰੋਡ ਤੇ ਸਰਾਂ ਹਸਪੀਟਲ ਆ, ਜਿੱਥੋਂ ਮੈਂ ਮਰੀਜ਼ ਲੈ ਕੇ ਆਏਗਾ।
ਹੂੰ
ਠੀਕ ਹੈ।
ਹੁਣ ਠੀਕ ਹੈ, ਸੁਰੱਖਿਅਤ ਹੈ?
ਹਾਂਜੀ, ਨੌਜਵਾਨ ਫਿਲਹਾਲ ਇੱਕ ਵਾਰ ਠੀਕ ਹੈ ਜੀ,
ਹੂੰ
ਜਲਦੀ ਕਰ, ਜਲਦੀ ਡੀ।
ਸਿਵਲ ਹਸਪੀਟਲ ਬਠਿੰਡਾ ਤੋਂ ਵੀ ਰੈਫਰ ਕਰ ਦਿੱਤਾ ਗਿਆ ਹੈਗਾ।
ਓਕੇ।
ਘਟਨਾ ਹੋਈ ਹੈ, ਕੀ ਘਟਨਾ ਹੋਈ ਹੈ ਤੇ ਤੁਹਾਡੇ ਕੋਲ ਕੀ ਇਨਫੋਰਮੇਸ਼ਨ ਹੈ?
ਸਾਡੇ ਕੋਲ ਜੀ ਇਨਫੋਰਮੇਸ਼ਨ ਆਈ ਕਿ ਜਸਵਿੰਦਰ ਸਿੰਘ ਨਾਮ ਦਾ ਇੱਕ ਬੰਦਾ ਸੀਗਾ, ਉਹ ਆਪਣਾ ਪੱਕੇ ਕਲਾਂ ਪਿੰਡ ਰਿਫਾਈਨਰੀ ਰੋਡ ਤੇ ਜਾ ਰਿਹਾ ਸੀਗਾ, ਜਿਹੜਾ ਥਾਣਾ ਸੰਗਤ ਅਧੀਨ ਪੈਂਦਾ। ਉੱਥੇ ਨੌਜਵਾਨਾਂ ਨੇ ਉਹਨੂੰ ਘੇਰ ਕੇ ਉਹਦੇ ਸੱਟਾਂ ਮਾਰੀਆਂ ਤੇ ਉਹਦੇ ਉੱਤੇ ਫਾਇਰ ਵੀ ਕੀਤਾ।
ਹੂੰ
ਕੀ ਕਾਰਨ ਕੀ ਹੋ ਸਕਦਾ ਮੈਡਮ? ਕੀ ਲੜਾਈ ਦਾ ਕੀ ਕਰਦਾ ਹੁੰਦਾ?
ਇਹ ਜੀ ਸਾਡੇ ਨਾਲ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਸੰਗਤ ਥਾਣੇ ਦੇ ਵਿੱਚ ਛਿਆਨਵੇਂ ਨੰਬਰ ਐਫ ਆਈ ਆਰ ਦਰਜ ਹੋਈ ਸੀ ਮਰਡਰ ਦੀ। ਉਹਦੇ ਵਿੱਚ ਜਿਹੜਾ ਮੁੰਡਾ ਮਰਿਆ ਸੀ, ਇਹ ਉਹਦੇ ਦੋਸਤ ਹੈ, ਉਹਨਾਂ ਨੇ ਇਹਦੇ- ਅੱਜ ਜਿਹੜੇ ਮੁੰਡੇ ਦੇ ਸੱਟਾਂ ਮਾਰੀਆਂ।
ਕੌਣ ਸੀ ਜਿਹਦੀ ਮੌਤ ਹੋਈ ਸੀ ਔਰ ਇਹ ਕੌਣ ਸੀ ਜਿਨ੍ਹਾਂ ਨੇ ਫਾਇਰ ਕੀਤਾ?
ਉਦੋਂ ਜੀ ਅ, ਜਿਹੜਾ ਮੁੰਡਾ ਮਰਿਆ ਸੀ, ਉਹ ਇੰਟਰਕਾਸਟ ਮੈਰਿਜ ਕਰਕੇ ਮਰਿਆ ਸੀ। ਜਿਹੜੀ ਉਹਦੀ ਵਾਈਫ ਸੀ, ਉਹਦੇ ਭਰਾਵਾਂ ਨੇ ਉਹ ਮੁੰਡਾ ਮਾਰਿਆ ਸੀ ਉਦੋਂ ਐਫ ਆਈ ਆਰ ਨੰਬਰ ਛਿਆਨਵੇਂ ਦੇ ਵਿੱਚ, ਤੇ ਅੱਜ ਉਹਦਾ ਪੁਰਾਣੀ ਰੰਜਿਸ਼ ਕਰਕੇ ਹੀ ਅੱਜ ਇਨਸੀਡੈਂਟ ਹੋਇਆ।
ਜੀ।
ਨਹੀਂ, ਇਹ
ਅ, ਜਿਨ੍ਹਾਂ
ਕਿੰਨੇ ਵਜੇ ਦੀ?
ਕੋਈ ਮੈਡਮ ਫਾਇਰਿੰਗ, ਗੋਲੀ ਚੱਲੀ ਕੋਈ ਗੋਲੀ?
ਨੇ ਫਾਇਰ ਕੀਤਾ ਗਾ, ਉਹਨਾਂ ਦਾ ਕੋਈ ਸ਼ਨਾਖਤ ਹੋ ਪਾਈ ਹੈ?
ਗੋਲੀ ਚੱਲੀ ਹੈ ਜੀ।
ਗੋਲੀ ਚੱਲੀ ਹੈ ਜੀ, ਗੋਲੀ ਦੇ ਛਰਰੇ ਲੱਗੇ ਹੈ। ਜਿਹੜਾ ਵਿਕਟਿਮ ਹੈ ਪਰ ਉਹ ਸਟੇਬਲ ਹੈ। ਆਪਾਂ ਉਹਦੇ ਬਿਆਨਾਂ ਦੇ ਵਿੱਚ ਪਰਚਾ ਦਰਜ ਕਰਕੇ ਅੱਗੇ ਕਾਰਵਾਈ ਆਪਾਂ ਅਮਲ 'ਚ ਲਿਆਵਾਂਗੇ।
ਜਿਹੜੀ ਫਾਇਰਿੰਗ ਜਿਹਨੇ ਕੀਤੀ ਹੈ, ਉਹਦੀ ਸ਼ਨਾਖਤ ਹੋ ਗਈ ਹੈ?
ਅ, ਤਿੰਨ ਜਣਿਆਂ ਦੀ ਸਾਨੂੰ ਬਾਈ ਨੇਮ ਪਤਾ ਲੱਗ ਗਏ ਹੈ ਜੀ, ਉਹਨਾਂ ਤੇ ਅਸੀਂ ਪ- ਕਾਰਵਾਈ ਕਰਾਂਗੇ, ਬਾਕੀ ਅਣਪਛਾਤੇ ਹੈ।
ਜੀ। ਜਿਹੜੇ ਪਿਸ- ਪਿਸਟਲ ਸੀ ਇਹਨਾਂ ਕੋਲ, ਕਿਹੜੀ ਸੀ, ਦੇਸੀ ਸੀ ਜਾਂ ਲਾਇਸੈਂਸੀ ਸੀ?
ਨਾਮ ਦੱਸ।
ਜੀ, ਉਹ ਹਲੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਇੰਨਾ ਕਲੀਅਰ ਨਹੀਂ ਹੋਇਆ, ਬਾਅਦ 'ਚ ਪਤਾ ਲੱਗੇਗਾ।
ਘਟਨਾ ਕਿੰਨੇ ਵਜੇ ਹੋਈ ਸੀ?
ਇਹ ਅਰਾਊਂਡ ਜੀ ਅ, ਅੱਧੇ ਕੁ ਘੰਟਾ ਪਹਿਲਾਂ ਦੀ ਘਟਨਾ ਹੈ।
ਠੀਕ।